ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ। ਸਾਧ ਸੰਗਤ ਜੀ, ਸ਼ਹੀਦਾਂ ਸਿੰਘਾਂ ਦੀ ਬੇਅੰਤ ਕਿਰਪਾ ਹੁੰਦੀ ਹੈ ਜੇਕਰ ਆਪਾਂ ਆਪਣੇ ਮਨ ਦੇ ਵਿੱਚ ਸ਼ਰਧਾ ਭਾਵਨਾ ਤੇ ਭਰੋਸਾ ਰੱਖ ਕੇ ਗੁਰਬਾਣੀ ਦਾ ਜਾਪ ਕਰਦੇ ਹਾਂ ਤੇ ਅਸੀਂ ਕਦੇ ਵੀ ਕਿਸੇ ਦੇ ਨਾਲ ਬੁਰਾ ਨਹੀਂ ਕਰਦੇ, ਤਾਂ ਉਹ ਪਰਮਾਤਮਾ ਸਾਡੇ ਕ ਤਾਂ ਉਹ ਪਰਮਾਤਮਾ ਸਾਡਾ ਕਦੇ ਵੀ ਬੁਰਾ ਨਹੀਂ ਹੋਣ ਦਿੰਦੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਡੀ ਹਰ ਥਾਂ ਤੇ ਰੱਖਿਆ ਕਰਦੇ ਹਨ, ਸਾਡੇ ਅੰਗ ਸੰਗ ਸਹਾਈ ਹੋ ਕੇ ਸਾਡੇ ਤੇ ਮਿਹਰ ਭਰਿਆ ਹੱਥ ਰੱਖਦੇ ਹਨ। ਸੋ ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਤਾਂ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਸੀਂ ਸੇਵਾ ਵੀ ਕਰਦੇ ਹਾਂ, ਪਾਠ ਵੀ ਕਰਦੇ ਹਾਂ, ਅਸੀਂ ਆਪਣੇ ਗੁਰੂ ਤੋਂ ਬਿਨਾਂ ਕਿਸੇ ਹੋਰ ਤੇ ਭਰੋਸਾ ਵੀ ਨਹੀਂ ਰੱਖਦੇ, ਪਰ ਸਾਡੇ ਕੰਮ ਕਦੇ ਵੀ ਸਫਲ ਨਹੀਂ ਹੋਏ। ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਤੰਗੀਆਂ ਪਰੇਸ਼ਾਨੀਆਂ ਆਉਂਦੀਆਂ ਹਨ, ਅਸੀਂ ਕੀ ਕਰੀਏ? ਪਰ ਅਸੀਂ ਅਸੀਂ ਪਰ ਕਦੇ ਡੋਲੇ ਵੀ ਨਹੀਂ। ਇੰਨੀਆਂ ਮੁਸ਼ਕਲਾਂ ਆਉਣ ਦੇ ਬਾਵਜੂਦ ਪਰ ਸਾਡੀ ਜ਼ਿੰਦਗੀ ਦੇ ਵਿੱਚ ਕਦੇ ਸੁੱਖ ਨਹੀਂ ਆਇਆ। ਪਰਮਾਤਮਾ ਦੇ ਨਾਲ ਵੀ ਅਸੀਂ ਜੁੜੇ ਹੋਏ ਹਾਂ, ਅਸੀਂ ਪਾਠ ਵੀ ਕਰਦੇ ਹਾਂ, ਸਿਮਰਨ ਵੀ ਕਰਦੇ ਹਾਂ, ਪਰ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨਹੀਂ ਆਉਂਦੀਆਂ। ਜਿਹੜੀ ਅਸੀਂ ਮਿਹਨਤ ਕਰਦੇ ਹਾਂ ਉਹ ਵੀ ਸਾਡਾ ਪੈਸਾ ਇੱਧਰ ਉੱਧਰ ਖਰਾਬ ਹੋ ਜਾਂਦਾ ਹੈ, ਗਲਤ ਰਸਤਿਆਂ ਤੇ ਗਲਤ ਰਸਤਿਆਂ ਤੇ ਬਿਮਾਰੀ ਤੇ ਲੱਗ ਜਾਂਦਾ ਹੈ। ਸਾਡੇ ਘਰ ਦੇ ਵਿੱਚ ਪੈਸਾ ਵੀ ਨਹੀਂ ਰੁਕਦਾ, ਹਰ ਪਾਸਿਆਂ ਤੋਂ ਸਾਨੂੰ ਕੋਈ ਨਾ ਕੋਈ ਤੰਗੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਇਸੇ ਤਰ੍ਹਾਂ ਸਾਧ ਸੰਗਤ ਜੀ, ਕੁਝ ਕੁ ਆਪਾਂ ਗਲਤੀਆਂ ਵੀ ਕਰਦੇ ਹਾਂ, ਜਿਹੜੀਆਂ ਗਲਤੀਆਂ ਦੇ ਕਰਕੇ ਸਾਡੇ ਘਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ ਸਾਡੇ ਤੇ। ਉਹ ਕਿਹੜੀਆਂ ਗ ਤੇ ਉਹ ਕਿਹੜੀਆਂ ਗਲਤੀਆਂ ਹੁੰਦੀਆਂ ਹਨ, ਉਹ ਵੀ ਅਸੀਂ ਤੁਹਾਨੂੰ ਦੱਸਾਂਗੇ। ਸਾਧ ਸੰਗਤ ਜੀ, ਅਸੀਂ ਦੋ ਤਿੰਨ ਤਾਂ ਖਾਸ ਹੀ ਗਲਤੀਆਂ ਕਰਦੇ ਹਾਂ, ਪਰ ਅਸੀਂ ਉਹਨਾਂ ਨੂੰ ਅੱਜ ਤੋਂ ਹੀ ਸੁਧਾਰਨਾ ਸ਼ੁਰੂ ਕਰ ਦੇਣਾ ਹੈ। ਤੇ ਇਸ ਦੇ ਨਾਲ ਜੇਕਰ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਹੀਂ ਹੋ ਰਹੀ, ਤੁਸੀਂ ਬਹੁਤ ਜ਼ਿਆਦਾ ਪਾਠ ਕਰਦੇ ਹੋ, ਇਹ ਨਹੀਂ ਕਿ ਤੁਸੀਂ ਪਾਠ ਕਰਨਾ ਛੱਡ ਦੇਣਾ, ਪਾਠ ਤਾਂ ਕਰਨਾ ਹੀ ਕਰਨਾ ਹੈ। ਜੇਕਰ ਤੁਹਾਡਾ ਕੋਈ ਵੀ ਕੰਮ ਨਹੀਂ ਬਣਦਾ, ਤੁਹਾਡੇ ਕੰਮਾਂ ਦੇ ਵਿੱਚ ਰੁਕਾਵਟਾਂ ਆਉਂਦੀਆਂ ਹਨ, ਤਾਂ ਤਾਂ ਤੁਸੀਂ ਬਿਲਕੁਲ ਬੇਝਿਜਕ, ਬਿਨਾਂ ਕਿਸੇ ਗੱਲ ਦੇ ਚਿੰਤਾ ਕੀਤਿਆਂ, ਬਿਨਾਂ ਕਿਸੇ ਨੂੰ ਪੁੱਛਿਆਂ ਤੁਸੀਂ ਚੁੱਪਚਾਪ ਇਹੀ ਤਿੰਨ ਕੰਮ ਕਰ ਲੈਣੇ ਹਨ। ਜਦੋਂ ਤੋਂ ਤੁਸੀਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿਓਗੇ ਤਾਂ ਸਾਧ ਸੰਗਤ ਜੀ ਤੁਹਾਡੇ ਘਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਵੀ ਹੋਣੀ ਸ਼ੁਰੂ ਹੋ ਜਾਵੇਗੀ। ਜੇਕਰ ਤੁਹਾਡੇ ਘਰ ਵਿੱਚ ਨਕਾਰਾਤਮਕ ਊਰਜਾ ਦੇ ਕਰਕੇ ਜਾਂ ਕਿਸੇ ਵੀ ਪ੍ਰੋਬਲਮ ਦੇ ਕਰਕੇ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਪੈਸਾ ਨਹੀਂ ਰੁਕਦਾ, ਤੁਹਾਡਾ ਕਾਰੋਬਾਰ ਜਿਹੜਾ ਉਹ ਦਿਨੋਂ ਦਿਨ ਰੁਕਦਾ ਜਾਂਦਾ ਹੈ, ਤਾਂ ਉਸ ਦੇ ਲਈ ਤੁਸੀਂ ਗੁਰਬਾਣੀ ਦਾ ਜਾਪ ਕਰਦੇ ਕਰਦੇ ਨਾਲ ਨਾਲ ਤੁਸੀਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿਓ। ਪਾਠ ਬਿਲਕੁਲ ਨਹੀਂ ਛੱਡਣਾ, ਪਰ ਤਿੰਨ ਕੰਮ ਤੁਸੀਂ ਕਰਨੇ ਸ਼ੁਰੂ ਕਰ ਦਿਓ। ਉਹ ਤਿੰਨ ਕੰਮ ਕਿਹੜੇ ਹਨ ਜਿਹੜੇ ਸਾਨੂੰ ਕਰਨੇ ਚਾਹੀਦੇ ਹਨ, ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਸਾਂਝੇ ਕਰਨ ਵਾਲੇ ਹਾਂ। ਉਹ ਕਿਹੜੀਆਂ ਗਲਤੀਆਂ ਹਨ ਜਿਹੜੀਆਂ ਸਾਨੂੰ ਕਦੇ ਵੀ ਭੁੱਲ ਕੇ ਨਹੀਂ ਕਰਨੀਆਂ ਚਾਹੀਦੀਆਂ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਓ ਜੀ, ਕਿਉਂਕਿ ਸਾਧ ਸੰਗਤ ਜੀ ਸਾਧ ਸੰਗਤ ਜੀ ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਉਹ ਕਿਹੜੀ ਗਲਤੀ ਕਰਦੇ ਹਾਂ, ਜਾਂ ਕਹਿ ਲਓ ਕਿ ਅਸੀਂ ਉਹ ਕਿਹੜੀਆਂ ਗਲਤੀਆਂ ਕਰਦੇ ਹਾਂ ਗੁਰਬਾਣੀ ਦਾ ਸਿਮਰਨ ਕਰਨ ਦੇ ਸਮੇਂ ਜਾਂ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਨ ਦੇ ਸਮੇਂ। ਸਾਡੇ ਤੋਂ ਕਿਹੜੀਆਂ ਇਸ ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ ਹਨ ਜਿਨ੍ਹਾਂ ਗਲਤੀਆਂ ਦੇ ਕਰਕੇ ਸਾਡੀ ਪੜ੍ਹੀ ਗਈ ਗੁਰਬਾਣੀ ਦਾ ਸਾਨੂੰ ਫਲ ਨਹੀਂ ਮਿਲਦਾ, ਸੇਵਾ ਦਾ ਵੀ ਸਾਨੂੰ ਫਲ ਨਹੀਂ ਮਿਲਦਾ। ਆਪਣੇ ਮਨ ਦੇ ਵਿੱਚ ਤਾਂ ਹੁੰਦਾ ਕਿ ਅਸੀਂ ਪਾਠ ਕਰਦੇ ਹਾਂ ਹਰ ਰੋਜ਼, ਅਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਵੀ ਕਰਦੇ ਹਾਂ, ਪਰ ਸਾਨੂੰ ਕਦੇ ਵੀ ਫਲ ਨਹੀਂ ਮਿਲਿਆ। ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਸਾਡੀਆਂ ਗਲਤੀਆਂ ਨੇ ਛੋਟੀਆਂ-ਛੋਟੀਆਂ, ਇਹਨਾਂ ਦੇ ਕਰਕੇ ਸਾਨੂੰ ਫਲ ਨਹੀਂ ਮਿਲਦਾ, ਇਹਨਾਂ ਦੇ ਕਰਕੇ ਸਾਡੇ ਘਰ ਦੇ ਵਿੱਚ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਇੱਕ ਇੱਕ ਤਾਂ ਤੁਸੀਂ ਜਦੋਂ ਪਾਠ ਕਰਦੇ, ਸ਼ਾਇਦ ਮੈਂ ਅੱਗੇ ਵੀ ਇੱਕ ਦੋ ਵੀਡੀਓ ਦੇ ਵਿੱਚ ਤੁਹਾਨੂੰ ਇਹ ਦੱਸਿਆ ਸੀਗਾ ਕਿ ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਸੇਵਾ ਸਿਮਰਨ ਕਰਦੇ ਹੋ, ਤਾਂ ਤਾਂ ਇੱਕ ਗੱਲ ਹਮੇਸ਼ਾ ਪੱਲੇ ਨਾਲ ਬੰਨ੍ਹ ਲਓ ਅੱਜ ਤੋਂ ਹੀ ਕਿ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਜਦੋਂ ਤੁਸੀਂ ਪਾਠ ਕਰਕੇ ਉੱਠਣਾ ਹੈ, ਤੁਸੀਂ ਜਿਵੇਂ ਕਿਸੇ ਰਿਸ਼ਤੇਦਾਰੀ 'ਚ ਜਾਂ ਫਿਰ ਭੈਣ ਭਰਾਵਾਂ ਦੇ ਕੋਲ ਜਾਂਦੇ ਹੋ ਜਾਂ ਘਰ ਦੇ ਵਿੱਚ ਵੀ ਕਿਸੇ ਕੋਲ ਵੀ ਤੁਸੀਂ ਇਹ ਨਹੀਂ ਕਹਿਣਾ ਕਿ ਮੈਂ ਮਾ ਕਿ ਮੈਂ ਪਾਠ ਕੀਤਾ ਸੀ। ਨਾ ਹੀ ਤੁਸੀਂ ਇਹ ਕਹਿਣਾ ਹੈ ਕਿ ਮੈਂ ਹਰ ਰੋਜ਼ ਪਾਠ ਕਰਦਾ ਹਾਂ, ਤੇ ਨਾ ਹੀ ਤੁਸੀਂ ਇਹ ਕਹਿਣਾ ਹੈ ਕਿ ਮੈਂ ਇੰਨੇ ਪਾਠ Japji Sahib ਜੀ ਦੇ ਕਰਦਾ ਹਾਂ, ਮੈਂ ਇੰਨਾ ਨਿਤਨੇਮ ਕਰਦਾ ਹਾਂ। ਮਤਲਬ ਸਾਧ ਸੰਗਤ ਜੀ, ਜਿੰਨੀ ਤੁਸੀਂ ਆਪਣੀ ਮੈਂ ਮੈਂ ਕਰੀ ਜਾਓਗੇ, ਓਨਾ ਹੀ ਤੁਹਾਨੂੰ ਫਲ ਨਹੀਂ ਮਿਲਣਾ। ਤੁਸੀਂ ਬਸ ਗੁਪਤ ਵਿਧੀ ਦੇ ਨਾਲ ਪਾਠ ਕਰੋ, ਕਿਉਂਕਿ ਜਿਹੜੇ ਸਾਡੇ ਘਰ ਦੇ ਵਿੱਚ ਬਜ਼ੁਰਗ ਸਨ, ਸਾਧ ਸੰਗਤ ਜੀ, ਉਹਨਾਂ ਦਾ ਇਹੀ ਕਹਿਣਾ ਹੁੰਦਾ ਸੀ ਕਿ ਗੁਪਤ ਵਿਧੀ ਦੇ ਨਾਲ ਤੁਸੀਂ ਜੋ ਵੀ ਕਰੋਗੇ ਉਹਦਾ ਤੁਹਾਨੂੰ ਫਲ ਜ਼ਰੂਰ ਮਿਲੇਗਾ ਤੇ ਪਰਮਾਤਮਾ ਦੀ ਤੁਹਾਡੇ ਤੇ ਕਿਰਪਾ ਹੋਵੇਗੀ। ਸਾਧ ਸੰਗਤ ਜੀ, ਕਈ ਭੈਣ ਭਰਾ ਕੀ ਕਰਦੇ ਹਨ ਕਿ ਪਾਠ ਕਰਕੇ ਉੱਠ ਜਾਂਦੇ ਹਨ ਤੇ ਜਦੋਂ ਆਪਣਾ ਪਾਠ ਕਰ ਲੈਂਦੇ ਹਨ ਤੇ ਕਹਿ ਦਿੰਦੇ ਹਨ, ਮੈਂ ਤਾਂ ਪਾਠ ਕਰ ਲਿਆ, ਮੈਂ ਪਾਠ ਕਰ ਲਿਆ। ਜੇ ਕੋਈ ਫੋਨ ਆ ਜਾਵੇ ਪਾਠ ਕਰਨ ਤੋਂ ਬਾਅਦ ਤੇ ਉਹ ਸਾਨੂੰ ਪੁੱਛ ਲੈਂਦੇ ਹਨ ਕਿ ਤੁਸੀਂ ਫੋਨ ਕਿਉਂ ਨਹੀਂ ਚੁੱਕਿਆ। ਪਹਿਲਾਂ ਅਕਸਰ ਹੀ ਕਈ ਵਾਰ ਹੁੰਦਾ ਹੈ, ਅਸੀਂ ਪਾਠ ਕਰਨ ਬੈਠੇ ਹੁੰਦੇ ਹਾਂ, ਕਿਸੇ ਰਿਲੇਟਿਵ ਜਾਂ ਭੈਣ ਭਰਾ ਦਾ ਫੋਨ ਆਉਂਦਾ ਹੈ ਤੇ ਆਪਣੇ ਤੋਂ ਰਿਸੀਵ ਨਹੀਂ ਹੁੰਦਾ ਤੇ ਆਪਾਂ ਫਿਰ ਬਾਅਦ ਦੇ ਵਿੱਚ ਜਦੋਂ ਉਹਨੂੰ ਕਾਲ ਕਰਦੇ ਹਾਂ ਤੇ ਉਹ ਆਪਣੇ ਤੋਂ ਜਦੋਂ ਪੁੱਛਦਾ ਹੈ ਕਿ ਤੁਸੀਂ ਫੋਨ ਨਹੀਂ ਰਿਸੀਵ ਕੀਤਾ ਜਾਂ ਕਿਵੇਂ ਬਿਜੀ ਸੀ, ਤੇ ਆਪਾਂ ਕਹਿ ਦਿੰਦੇ ਹਾਂ, ਹਾਂਜੀ ਮੈਂ ਪਾਠ ਕਰਦਾ ਸੀ ਜਾਂ ਕਰਦੀ ਸੀ। ਇਸ ਤਰ੍ਹਾਂ ਹੀ ਬੋਲਦੇ ਹਾਂ। ਆਪਾਂ ਉਹਨਾਂ ਨੂੰ ਵੈਸੇ ਵੀ ਕਹਿ ਸਕਦੇ ਹਾਂ ਕਿ ਅਸੀਂ ਬਿਜੀ ਸੀ ਜਾਂ ਕੁਝ ਵੀ ਆਪਾਂ ਗੱਲ ਕਰ ਸਕਦੇ ਹਾਂ। ਜਿੰਨਾ ਟਾਈਮ ਅਸੀਂ ਇਹੀ ਗੱਲਾਂ ਕਰਾਂਗੇ, ਇਹੀ ਕੰਮ ਕਰਦੇ ਰਹਾਂਗੇ, ਓਨਾ ਟਾਈਮ ਸਾਨੂੰ ਪਾਠ ਦਾ ਫਲ ਨਹੀਂ ਮਿਲਦਾ, ਕਿਉਂਕਿ ਬਜ਼ੁਰਗਾਂ ਦਾ ਵੀ ਕਹਿਣਾ ਹੁੰਦਾ ਸੀ। ਦੂਸਰੀ ਗੱਲ ਸਾਧ ਸੰਗਤ ਜੀ, ਤੁਸੀਂ ਇਸ ਤਰ੍ਹਾਂ ਦੇ ਵੀ ਬਹੁਤ ਲੋਕ ਦੇਖੇ ਹੋਣਗੇ ਜਿਵੇਂ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਪੱਖਾ ਦਾਨ ਕੀਤਾ ਜਾਂ ਕੋਈ ਵੀ ਚੀਜ਼ ਦਾਨ ਕੀਤੀ, ਉੱਪਰ ਆਪਣਾ ਨਾਮ ਲਿਖਵਾ ਲੈਣਗੇ ਤੇ ਫਿਰ ਦੂਸਰੀ ਗੱਲ ਉਹ ਮਾਈਕ ਦੇ ਵਿੱਚ ਅਨਾਉਂਸਮੈਂਟ ਵੀ ਕਰਵਾਉਣਗੇ ਕਿ ਅਸੀਂ ਇੰਨੀ ਚੀਜ਼ ਦਾਨ ਕੀਤੀ ਹੈ। ਸੋ ਇਸ ਤਰੀਕੇ ਦੇ ਨਾਲ ਕੀਤਾ ਗਿਆ ਜਿਹੜਾ ਦਾਨ ਹੈ ਸਾਧ ਸੰਗਤ ਜੀ, ਉਹ ਪ੍ਰਵਾਨ ਨਹੀਂ ਹੁੰਦਾ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਦਾਨ ਪੁੰਨ ਕਰਦੇ ਹੋ, ਤੁਸੀਂ ਦਿਖਾਵਾ ਕਰਦੇ ਹੋ ਕਿ ਆਪਾਂ ਕਿਸੇ ਦਾ ਭਲਾ ਕਰ ਰਹੇ ਹਾਂ, ਭਲਾ ਘੱਟ ਕਰ ਰਹੇ ਹੋ ਤੇ ਅਸੀਂ ਦਿਖਾਵਾ ਜ਼ਿਆਦਾ ਕਰ ਰਹੇ ਹਾਂ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਚੀਜ਼ਾਂ ਵੀ ਇਹੀ ਹੋ ਰਹੀਆਂ ਹਨ, ਲੋਕ ਕੰਮ ਘੱਟ ਕਰਦੇ ਹਨ ਤੇ ਦਿਖਾਵਾ ਵੱਧ ਕਰਦੇ ਹਨ। ਸੋ ਇਸ ਤਰ੍ਹਾਂ ਜਦੋਂ ਵੀ ਤੁਸੀਂ ਪੁੰਨ ਦਾਨ ਕਰਦੇ ਹੋ, ਗੁਰਦੁਆਰਾ ਸਾਹਿਬ ਦੇ ਵਿੱਚ ਤੁਸੀਂ ਦਾਨ ਦਿੱਤਾ ਹੈ ਜਾਂ ਦੇਣ ਜਾ ਰਹੇ ਹੋ, ਜਾਂ ਤੁਹਾਡੀ ਕੋਈ ਸੁੱਖ ਸੀ ਕਿ ਤੁਹਾਡਾ ਕਾਰੋਬਾਰ ਚੱਲੇ, ਤੁਸੀਂ ਇਹ ਚੀਜ਼ ਚੜਾਓਗੇ, ਕਿਸੇ ਵੀ ਤਰ੍ਹਾਂ ਤੁਸੀਂ ਦਾਨ ਕਰ ਰਹੇ ਹੋ ਤਾਂ ਤੁਸੀਂ ਉਸ ਨੂੰ ਗੁਪਤ ਵਿਧੀ ਦੇ ਨਾਲ ਕਰੋ। ਕਦੇ ਵੀ ਤੁਸੀਂ ਪੈਸੇ ਦਾ ਦਾਨ ਕਰਕੇ ਜਾਂ ਕਿਸੇ ਵੀ ਚੀਜ਼ ਦਾ ਦਾਨ ਕਰਕੇ ਤੁਸੀਂ ਅਨਾਉਂਸਮੈਂਟ ਨਾ ਕਰਵਾਓ, ਕਿਉਂਕਿ ਇਸ ਚੀਜ਼ ਦੇ ਵਿੱਚ ਕੀ ਹੁੰਦਾ ਹੈ ਸਾਧ ਸੰਗਤ ਜੀ ਕਿ ਪਹਿਲਾਂ ਅਸੀਂ ਆਪਣੇ ਉਹੀ ਦੋ ਹੱਥ ਜੋੜ ਕੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਹੁੰਦੇ ਹਾਂ, ਝੋਲੀ ਅੱਡ ਕੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰੋ, ਸਾਡੇ ਦਿਨ ਚੰਗੇ ਆਉਣ, ਸਾਡੀ ਗਰੀਬੀ ਦੂਰ ਹੋਵੇ। ਜਿਵੇਂ ਜਿਵੇਂ ਕਿਸੇ ਭੈਣ ਭਰਾ ਦੀ ਆਪਣੀ ਇੱਛਾ ਹੁੰਦੀ ਹੈ, ਉਹ ਸਾਰੀ ਆਪਣੀ ਅਰਦਾਸ ਬੇਨਤੀ ਇੱਛਾ ਨੂੰ ਲੈ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਪਰਮਾਤਮਾ ਉਹਨਾਂ ਨੂੰ ਇੰਨੀ ਬਖਸ਼ਿਸ਼ ਕਰ ਦਿੰਦੇ ਹਨ, ਉਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿ ਜਾਂਦੀ।
ਉਹੀ ਮਨੁੱਖ ਫਿਰ ਆਪਣਾ ਅਨਾਉਂਸਮੈਂਟ ਕਰਵਾਉਂਦੇ ਹਨ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਕਿ ਇਹ ਮੈਂ ਚੀਜ਼ ਗੁਰੂ ਨੂੰ ਦੇ ਰਿਹਾ ਹਾਂ। ਇਹੀ ਮਤਲਬ ਹੋ ਗਿਆ ਕਿ ਅਨਾਉਂਸਮੈਂਟ ਕਰਵਾਉਣ ਦਾ। ਸੋ ਸਾਧ ਸੰਗਤ ਜੀ, ਇਹਨਾਂ ਕੰਮਾਂ ਤੋਂ ਬਚੋ। ਇਸ ਤਰ੍ਹਾਂ ਜੇਕਰ ਤੁਸੀਂ ਕੰਮ ਕਰਦੇ ਹੋ ਤਾਂ ਸੰਗਤ ਜੀ ਨਾ ਕਰਿਆ ਕਰੋ। ਦਾਨ ਦੇਣਾ ਕੋਈ ਗਲਤ ਗੱਲ ਨਹੀਂ, ਪਰ ਦਾਨ ਨੂੰ ਸਹੀ ਜਗ੍ਹਾ ਤੇ ਸਹੀ ਤਰੀਕੇ ਦੇ ਨਾਲ ਆਪਾਂ ਦੇਣਾ ਹੈ, ਫਿਰ ਹੀ ਉਸ ਦਾ ਆਪਾਂ ਨੂੰ ਫਲ ਮਿਲੇਗਾ। ਇਸ ਕਰਕੇ ਇਹ ਦੋ ਗੱਲਾਂ ਨੂੰ ਤੁਸੀਂ ਪੱਲੇ ਨਾਲ ਬੰਨ੍ਹ ਲਓ ਕਿ ਦਾਨ ਦੇ ਰਹੇ ਹੋ ਤਾਂ ਗੁਪਤ ਵਿਧੀ ਦੇ ਨਾਲ ਦਾਨ ਦਿਓ, ਪਾਠ ਕਰ ਰਹੇ ਹੋ ਤਾਂ ਗੁਪਤ ਵਿਧੀ ਦੇ ਨਾਲ ਕਰੋ, ਸੇਵਾ ਕਰ ਰਹੇ ਹੋ ਤਾਂ ਗੁਪਤ ਵਿਧੀ ਦੇ ਨਾਲ ਕਰੋ। ਦੇਖੋ ਸਾਧ ਸੰਗਤ ਜੀ, ਤੁਹਾਡੇ ਘਰ ਪਰਿਵਾਰ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿੰਨੀ ਕਿਰਪਾ ਹੁੰਦੀ ਹੈ। ਜਿਵੇਂ ਹੁਣ ਤੁਸੀਂ ਨਿਤਨੇਮ ਕਰਦੇ ਹੋ, ਰਹਿਰਾਸ ਸਾਹਿਬ ਕਰਦੇ ਹੋ, Sukhmani Sahib ਦਾ ਪਾਠ ਕਰਦੇ ਹੋ, ਪਰ ਤੁਸੀਂ ਜਿਵੇਂ ਗੁਪਤ ਵਿਧੀ ਦੇ ਨਾਲ ਨਹੀਂ ਕਰ ਰਹੇ ਤਾਂ ਤੁਹਾਨੂੰ ਫਲ ਨਹੀਂ ਮਿਲਦਾ। ਜੇਕਰ ਤੁਸੀਂ ਗੁਪਤ ਵਿਧੀ ਦੇ ਨਾਲ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓਗੇ ਤੇ ਪਰਮਾਤਮਾ ਦੀ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ, ਕਿਉਂਕਿ ਮੈਂ ਮੈਂ ਬੰਦ ਹੋ ਗਈ ਤੇ ਆਪਣੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਈਰਖਾ ਨਹੀਂ ਹੋਣੀ, ਕਿਸੇ ਚੀਜ਼ ਨੂੰ ਲੈ ਕੇ, ਕਿਸੇ ਇਨਸਾਨ ਨੂੰ ਲੈ ਕੇ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤਾਂ ਹੋਣੀ ਹੀ ਹੋਣੀ ਹੈ। ਸਾਧ ਸੰਗਤ ਜੀ, ਇਹ ਗੱਲਾਂ ਦੇ ਵਿੱਚ ਅਸੀਂ ਕੁਝ ਗਲਤੀਆਂ ਕਰਦੇ ਹਾਂ ਤੇ ਇਹਨਾਂ ਗਲਤੀਆਂ ਨੂੰ ਤੁਸੀਂ ਅੱਜ ਤੋਂ ਹੀ ਸੁਧਾਰਨਾ ਸ਼ੁਰੂ ਕਰ ਦਿਓ। ਇਸ ਦੇ ਵਿੱਚ ਕੋਈ ਵੀ ਗੱਲ ਝੂਠ ਨਹੀਂ ਹੋ ਸਕਦੀ। ਕਿਸੇ ਭੈਣ ਭਰਾ ਨੂੰ ਇਹ ਗੱਲ ਬੁਰੀ ਲੱਗੀ ਹੋਵੇ, ਪਰ ਸੰਗਤ ਜੀ ਇਹ ਸੱਚਾਈ ਹੈ ਅੱਜ ਦੇ ਸਮੇਂ ਦੀ। ਮਨੁੱਖ ਜੋ ਕਰਦਾ ਹੈ ਉਹ ਕਹਿੰਦਾ ਜ਼ਰੂਰ ਹੈ। ਪਹਿਲਾਂ ਅੱਜ ਕੱਲ੍ਹ ਦਾ ਸਮਾਂ ਇੱਦਾਂ ਦਾ ਨਹੀਂ ਸੀ। ਸਾਧ ਸੰਗਤ ਜੀ, ਤੁਸੀਂ ਗੁਰਬਾਣੀ ਦਾ ਜਾਪ ਤਾਂ ਕਰਨਾ ਹੀ ਕਰਨਾ, ਇਸ ਵਿਧੀ ਨਾਲ ਕਰੋ ਤੇ ਇਹ ਗਲਤੀਆਂ ਨੂੰ ਛੱਡੋ। ਇਸ ਦੇ ਨਾਲ ਨਾਲ ਜੇਕਰ ਤੁਸੀਂ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿਓਗੇ, ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਬਿਨਾਂ ਕਿਸੇ ਨੂੰ ਦੱਸੇ ਪੁੱਛੇ ਤੁਸੀਂ ਚੁੱਪਚਾਪ ਇਹ ਤਿੰਨ ਕੰਮ ਕਰ ਲਓ, ਤੁਹਾਡੇ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਤੁਸੀਂ ਕਰਕੇ ਦੇਖਿਓ ਇੱਕ ਵਾਰ। ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ ਕਿ ਜਿਵੇਂ ਕਈ ਭੈਣ ਭਰਾਵਾਂ ਦੇ ਘਰ ਦੇ ਵਿੱਚ ਉਹਨਾਂ ਨੇ ਡੋਗ ਰੱਖੇ ਹੁੰਦੇ ਹਨ, ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਨੂੰ ਕੱਚੀ ਲੱਸੀ ਪਾਉਂਦੇ ਹੋ, ਦੁੱਧ ਪਾਉਂਦੇ ਹੋ, ਰੋਟੀ ਪਾਉਂਦੇ ਹੋ। ਸਾਧ ਸੰਗਤ ਜੀ, ਕਈ ਭੈਣ ਭਰਾਵਾਂ ਨੇ ਘਰਾਂ ਦੇ ਵਿੱਚ ਡੋਗ ਭਾਵ ਕੁੱਤੇ ਰੱਖੇ ਹੁੰਦੇ ਹਨ, ਉਹਨਾਂ ਦੀ ਸਾਂਭ ਸੰਭਾਲ ਉਹ ਕਰਦੇ ਹਨ, ਕੱਚੀ ਲੱਸੀ ਪਾਉਂਦੇ ਹਨ, ਦੁੱਧ ਪਾਉਂਦੇ ਹਨ, ਰੋਟੀ ਪਾਉਂਦੇ ਹਨ। ਪਰ ਕਈ ਵਾਰ ਕਈ ਭੈਣ ਭਰਾਵਾਂ ਦੇ ਘਰ ਦੇ ਵਿੱਚ ਡੋਗ ਨਹੀਂ ਰੱਖੇ ਹੁੰਦੇ। ਕਈ ਪਰਿਵਾਰਾਂ ਦੇ ਵਿੱਚ ਨਫ਼ਰਤ ਮੰਨਦੇ ਹਨ ਘਰ ਦੇ ਵਿੱਚ ਰੱਖਣ 'ਤੇ, ਕਿਉਂਕਿ ਉਹਨਾਂ ਨੂੰ ਹੁੰਦਾ ਹੈ ਕਿ ਸਾਫ਼ ਸਫਾਈ ਨਹੀਂ ਰਹਿੰਦੀ। ਜਿਵੇਂ ਘਰ ਦੇ ਹਿਸਾਬ ਦੇ ਨਾਲ ਜਿਵੇਂ ਸੈੱਟ ਆਉਂਦਾ ਪਰਿਵਾਰ ਨੂੰ, ਉਸੇ ਤਰ੍ਹਾਂ ਹੀ ਫੈਮਲੀਆਂ 'ਚ ਅਲੱਗ-ਅਲੱਗ ਤੌਰ ਤਰੀਕੇ ਹੁੰਦੇ ਹਨ। ਇਸੇ ਤਰ੍ਹਾਂ ਸਾਧ ਸੰਗਤ, ਜੇਕਰ ਤੁਹਾਡੇ ਘਰ ਦੇ ਵਿੱਚ ਡੋਗ ਹੈ ਫਿਰ ਤਾਂ ਤੁਸੀਂ ਇਹ ਕੰਮ ਕਰਦੇ ਹੀ ਰਹੋ, ਕਰਦੇ ਹੀ ਹੋਵੋਗੇ। ਜੇਕਰ ਤੁਹਾਡੇ ਘਰ ਦੇ ਵਿੱਚ ਡੋਗ ਨਹੀਂ ਹੈ ਤੁਸੀਂ ਹਰ ਰੋਜ਼ ਜਿਵੇਂ ਆਪਣੇ ਘਰ ਦੇ ਗੇਟ ਅੱਗੇ, ਅਕਸਰ ਪਿੰਡਾਂ ਦੇ ਵਿੱਚ ਆਪਾਂ ਦੇਖਦੇ ਹਾਂ ਘਰ ਦੇ ਗੇਟ ਅੱਗੇ ਕੋਈ ਨਾ ਕੋਈ ਕੁੱਤਾ ਆਉਂਦਾ ਹੀ ਹੈ। ਰੋਜ਼ ਸਵੇਰੇ, ਦੁਪਹਿਰੇ, ਸ਼ਾਮ, ਸਾਰੇ ਦਿਨ ਦੇ ਵਿੱਚ ਕਦੇ ਆਪਾਂ ਨੂੰ ਕੋਈ ਨਾ ਕੋਈ ਕੁੱਤਾ ਮਿਲ ਹੀ ਜਾਂਦਾ ਹੈ। ਜੇ ਕੋਈ ਨਹੀਂ ਆਉਂਦਾ, ਜਿਵੇਂ ਅਵਾਰਾ ਜਾਨਵਰ ਹੁੰਦੇ ਹਨ, ਗਾਵਾਂ ਹੁੰਦੀਆਂ ਹਨ, ਇਹ ਲਗਾ ਲਓ, ਇਹਨਾਂ ਨੂੰ ਤੁਸੀਂ ਹਰ ਰੋਜ਼ ਜੇਕਰ ਤੁਸੀਂ ਡੌਗ ਨੂੰ ਭਾਵ ਕੁੱਤੇ ਨੂੰ ਪਾ ਰਹੇ ਹੋ ਤਾਂ ਉਹਨਾਂ ਨੂੰ ਤੁਸੀਂ ਪ੍ਰਸ਼ਾਦਾ ਤੁਹਾਡਾ ਰਾਤ ਦਾ ਬਚਿਆ ਹੋਇਆ ਜੇ ਤੁਸੀਂ ਨਹੀਂ ਬਣਾ ਸਕਦੇ ਤਾਂ ਚਲੋ ਤੁਸੀਂ ਆਪਣਾ ਪ੍ਰਸ਼ਾਦਾ ਤਿਆਰ ਕਰਦੇ ਹੋ ਤਾਂ ਸਭ ਤੋਂ ਪਹਿਲਾਂ ਦੋ ਪ੍ਰਸ਼ਾਦੇ ਤੁਸੀਂ ਬਣਾ ਕੇ ਆਪਣੀ ਰੋਟੀ ਤੋਂ ਥੋੜ੍ਹਾ ਜਿਹਾ ਵੱਡਾ ਬਣਾ ਕੇ, ਇੰਨੇ ਵੱਡੇ ਹੀ ਨਹੀਂ ਜਿਹਦੇ ਨਾਲ ਉਹਦਾ ਪੇਟ ਭਰ ਜਾਵੇ, ਅਤੇ ਉਹਨੂੰ ਵਧੀਆ ਚੋਪੜ ਕੇ ਛੋਟੀ ਚੂਰੀ ਵਾਂਗੂ ਛੋਟੀਆਂ ਬੁਰਕੀਆਂ ਕਰਕੇ ਅਤੇ ਕੱਚੀ ਲੱਸੀ ਉਹ ਕੁੱਤੇ ਨੂੰ ਤੁਸੀਂ ਜ਼ਰੂਰ ਪਾਓ। ਹੁਣ ਕਈ ਭੈਣ ਭਰਾ ਕਹਿਣਗੇ ਕਿ ਕੁੱਤੇ ਨੂੰ ਪਾਉਣਾ, ਦੇਖੋ ਜੀ ਇਹ ਤਾਂ ਆਪਣੀ ਸੋਚ ਹੁੰਦੀ ਹੈ। ਆਪਾਂ ਮੰਨਦੇ ਹਾਂ ਕਿ ਕਾਲੇ ਕੁੱਤੇ ਨੂੰ ਪਾਉਣ ਦੇ ਨਾਲ ਵੱਧ ਫਲ ਮਿਲਦਾ ਹੈ, ਤੁਸੀਂ ਉਹਨੂੰ ਵੀ ਪਾਓ। ਜੇਕਰ ਕਾਲੇ ਕੁੱਤੇ ਦੇ ਨਾਲ ਆਪਾਂ ਨੂੰ ਕੋਈ ਹੋਰ ਕੁੱਤਾ ਵੀ ਦਿਖਾਈ ਦਿੰਦਾ ਹੈ, ਉਹਦੇ ਨਾਲ ਹੀ ਉਹਦੇ ਨਾਲ ਉਸ ਨੂੰ ਵੀ ਪਾ ਦਿਓ, ਕਿਉਂਕਿ ਇਹ ਸਾਰੇ ਜਾਨਵਰ, ਜੀਵ ਜੰਤੂ ਸਭ ਇੱਕ ਸਮਾਨ ਹੁੰਦੇ ਹਨ। ਇਹ ਤੇ ਇੱਕ ਮਨੁੱਖ ਨੇ ਆਪਣੀ ਸੋਚ ਬਣਾਈ ਹੋਈ ਹੈ। ਤਾਂ ਸੰਗਤ ਜੀ, ਇਸ ਤਰ੍ਹਾਂ ਤੁਸੀਂ ਹਰ ਰੋਜ਼ ਜੇਕਰ ਤੁਹਾਡੇ ਗੇਟ ਦੇ ਅੱਗੇ ਕੋਈ ਜਾਨਵਰ ਆਉਂਦਾ ਹੈ, ਗਾਂ ਆਉਂਦੀ ਹੈ, ਉਹਨੂੰ ਤੁਸੀਂ ਦੋ ਪ੍ਰਸ਼ਾਦੇ ਜ਼ਰੂਰ ਪਾਓ ਹਰ ਰੋਜ਼ ਤੇ ਕੱਚੀ ਲੱਸੀ ਕੁੱਤੇ ਨੂੰ ਪਾਓ। ਜੇਕਰ ਤੁਹਾਡੇ ਘਰ ਵਿੱਚ ਦੁੱਧ ਨਹੀਂ ਹੈ, ਤੁਸੀਂ ਗਰਮੀ ਦੇ ਵਿੱਚ ਪਾਣੀ ਗੇਟ ਦੇ ਅੱਗੇ ਤੁਸੀਂ ਮਿੱਟੀ ਦਾ ਜਿਵੇਂ ਇੱਕ ਤੌੜੀ ਹੁੰਦੀ ਹੈ ਉਹ ਰੱਖ ਦਿਆ ਕਰੋ, ਤੁਸੀਂ ਉਹਨੂੰ ਭਰਿਆ ਕਰੋ ਤੇ ਸਵੇਰੇ ਸ਼ਾਮ, ਕਿਉਂਕਿ ਗਰਮੀ ਦੇ ਵਿੱਚ ਪਾਣੀ ਗਰਮ ਹੋ ਜਾਂਦਾ, ਤੇ ਤੁਸੀਂ ਇੰਨਾ ਕਰਨਾ ਸ਼ੁਰੂ ਕਰ ਦਿਓ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਤੇ ਬਹੁਤ ਕਿਰਪਾ ਕਰਨਗੇ, ਕਿਉਂਕਿ ਇਸ ਤੋਂ ਵੱਡਾ ਦਾਨ ਪੁੰਨ ਕੋਈ ਵੀ ਨਹੀਂ ਹੁੰਦਾ ਕਿ ਬੇਜ਼ੁਬਾਨਾਂ ਨੂੰ ਭੁੱਖਿਆਂ ਦਾ ਢਿੱਡ ਭਰਨਾ, ਕਿਉਂਕਿ ਉਹ ਵਿਚਾਰੇ ਬੋਲ ਨਹੀਂ ਸਕਦੇ। ਉਹ ਧੁੱਪ, ਦੁੱਖ, ਤਕਲੀਫ ਉਹਨਾਂ ਨੂੰ ਵੀ ਲੱਗਦਾ ਹੈ, ਉਹ ਬੋਲ ਨਹੀਂ ਸਕਦੇ। ਤੁਸੀਂ ਕਦੇ ਵੀ ਗੁੱਸੇ ਵਿੱਚ ਆ ਕੇ ਇਹਨਾਂ ਜਾਨਵਰਾਂ ਨੂੰ, ਕੁੱਤੇ ਨੂੰ ਜਾਂ ਗਾਂ ਨੂੰ ਤੁਹਾਡੇ ਗੇਟ 'ਤੇ ਆ ਜਾਂਦੇ ਹਨ ਤੇ ਉਹਨਾਂ ਨੂੰ ਡੰਡਾ ਮਾਰ ਕੇ ਨਾ ਭਜਾਓ। ਚੁੱਪ ਕਰਕੇ ਹੌਲੀ ਹੌਲੀ ਮੂੰਹ ਦੇ ਨਾਲ ਬੋਲ ਕੇ ਤੁਸੀਂ ਉਹਨਾਂ ਨੂੰ ਸਾਈਡ 'ਤੇ ਕਰ ਸਕਦੇ ਹੋ, ਪਰ ਬਿਲਕੁਲ ਵੀ ਡੰਡਾ ਨਾ ਮਾਰੋ। ਇਹ ਤਾਂ ਸੀ ਸਾਧ ਸੰਗਤ ਜੀ ਪਹਿਲਾ ਕੰਮ। ਤੁਸੀਂ ਹਰ ਰੋਜ਼ ਸਵੇਰ ਦੇ ਸਮੇਂ, ਰਾਤ ਦੇ ਸਮੇਂ ਆਪਾਂ ਲੇਟ ਹੋ ਜਾਂਦੇ ਹਾਂ, ਕਈ ਵਾਰ ਹਨੇਰਾ ਹੋ ਜਾਂਦਾ ਹੈ ਸਵੇਰ ਦੇ ਸਮੇਂ, ਜਦੋਂ ਤੁਸੀਂ ਆਪਣਾ ਪ੍ਰਸ਼ਾਦਾ ਤਿਆਰ ਕਰਦੇ ਹੋ, ਕਰਨ ਦੇ ਸਮੇਂ ਤੋਂ ਪਹਿਲਾਂ ਦੋ ਪ੍ਰਸ਼ਾਦੇ ਤੁਸੀਂ ਕੁੱਤੇ ਲਈ ਜਾਂ ਕਿਸੇ ਜਾਨਵਰ ਦੇ ਲਈ ਤੁਸੀਂ ਉਹਨਾਂ ਨੂੰ ਪਾ ਦਿਓ। ਦੂਸਰਾ ਸਾਧ ਸੰਗਤ ਜੀ ਕੰਮ ਤੁਸੀਂ ਕੀ ਕਰਨਾ ਹੈ, ਸੱਤ ਤਰ੍ਹਾਂ ਦਾ ਅਨਾਜ ਲੈ ਕੇ, ਜੇਕਰ ਤੁਸੀਂ ਸੱਤ ਤਰ੍ਹਾਂ ਦਾ ਅਨਾਜ ਲੈਂਦੇ ਹੋ, ਉਹਨੂੰ ਮਿਕਸ ਕਰਕੇ ਇੱਕ ਮੁੱਠੀ ਅਨਾਜ ਦੀ ਪਾ ਕੇ ਤੁਸੀਂ ਕੀੜੀਆਂ ਦੇ ਭੌਣ ਤੇ ਪਾਉਣਾ ਸ਼ੁਰੂ ਕਰ ਦਿਓ। ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਦੁੱਖ ਤਕਲੀਫਾਂ ਹਨ, ਉਹ ਦੂਰ ਹੋ ਜਾਣਗੀਆਂ। ਜੇਕਰ ਜੇਕਰ ਤੁਹਾਡੇ ਕੋਲ ਸੱਤ ਤਰ੍ਹਾਂ ਦਾ ਅਨਾਜ ਨਹੀਂ ਹੁੰਦਾ ਤਾਂ ਤੁਸੀਂ ਜਿਵੇਂ ਆਟਾ ਇੱਕ ਮੁੱਠੀ ਲੈ ਕੇ ਆਪਣੇ ਘਰ ਵਿੱਚੋਂ ਕੀੜੇ ਤੇ ਕੀੜੀਆਂ ਦੇ ਭੌਣ ਦੇ ਉੱਤੇ ਪਾਓ, ਜਾਂ ਫਿਰ ਕਣਕ ਦੇ ਦਾਣੇ, ਚੌਲ, ਕਿਸੇ ਵੀ ਤਰ੍ਹਾਂ ਦੇ ਤੁਸੀਂ ਇਹ ਕੁਝ ਅਨਾਜ ਤੁਸੀਂ ਹਰ ਰੋਜ਼ ਜੇਕਰ ਤੁਹਾਡੇ ਘਰ ਵਿੱਚ ਜਾਂ ਘਰ ਤੋਂ ਬਾਹਰ ਜਾਂ ਫਿਰ ਜਿੱਥੇ ਵੀ ਤੁਹਾਨੂੰ ਕੀੜੀਆਂ ਕੀੜੇ ਦਾ ਭੌਣ ਦਿਸੇ, ਉਸ ਜਗ੍ਹਾ 'ਤੇ ਹਰ ਰੋਜ਼ ਤੁਸੀਂ ਇਹ ਅਨਾਜ ਜ਼ਰੂਰ ਪਾ ਕੇ ਆਇਆ ਕਰੋ। ਜਾਂ ਫਿਰ ਤੁਸੀਂ ਇੱਕ ਛੋਟੀ ਜਿਹੀ ਬਿਲਕੁਲ ਚੂਰੀ ਦੀ ਤਰ੍ਹਾਂ ਬਣਾ ਕੇ ਥੋੜ੍ਹੀ ਜਿਹੀ ਉਹ ਵੀ ਪਾ ਸਕਦੇ ਹੋ। ਨਹੀਂ ਤਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਅਨਾਜ, ਆਟਾ, ਚੌਲ, ਕਣਕ, ਦਾਣੇ ਜਾਂ ਕੋਈ ਵੀ ਚੀਜ਼ ਤੁਸੀਂ ਜ਼ਰੂਰ ਪਾਓ। ਜਦੋਂ ਤੁਸੀਂ ਇਹ ਛੋਟੇ ਛੋਟੇ ਜੀਵਾਂ ਨੂੰ ਇਹ ਤੁਸੀਂ ਅਨਾਜ ਪਾਉਣਾ ਸ਼ੁਰੂ ਕਰ ਦਿਓਗੇ ਤੇ ਇਹਨਾਂ ਦੀਆਂ ਇੰਨੀਆਂ ਅਸੀਸਾਂ ਲੱਗਦੀਆਂ ਹਨ, ਤੁਹਾਨੂੰ ਦੁਆਵਾਂ ਦਿੰਦੇ ਹਨ। ਇਹ ਜੀਵ ਦੇਖਣ ਨੂੰ ਬਿਲਕੁਲ ਛੋਟੇ ਲੱਗਦੇ ਹਨ, ਪਰ ਜੇਕਰ ਅਸੀਂ ਇਹਨਾਂ ਨੂੰ ਖਾਣ ਨੂੰ ਕੁਝ ਦਿੰਦੇ ਹਾਂ, ਫਿਰ ਉਸ ਚੀਜ਼ ਦਾ ਆਪਾਂ ਨੂੰ ਕਿਤੇ ਨਾ ਕਿਤੇ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਮੁਸ਼ਕਲਾਂ ਆਉਂਦੀਆਂ ਹਨ, ਜਿਹੜੀਆਂ ਸਾਨੂੰ ਪਤਾ ਨਹੀਂ ਲੱਗਦਾ ਤੇ ਸਾਡੀ ਜ਼ਿੰਦਗੀ ਵਿੱਚ ਹੋ ਕੀ ਰਿਹਾ ਹੈ। ਤੇ ਤੁਸੀਂ ਇਹ ਇੱਕ ਨੋਰਮਲ ਚੀਜ਼ਾਂ ਹਨ, ਆਪਾਂ ਆਮ ਘਰ ਦੇ ਵਿੱਚ ਡੇਲੀ ਕਰ ਸਕਦੇ ਹਾਂ। ਇਹ ਸਾਡਾ ਤਜਰਬਾ ਹੈ ਇਸ ਚੀਜ਼ ਦਾ, ਕਿਉਂਕਿ ਸਾਡੇ ਬਜ਼ੁਰਗ ਸੀ ਜੋ ਉਹ ਦੱਸਦੇ ਸੀ ਕਿ ਸਾਡੇ ਘਰ ਦੇ ਹਾਲਾਤ ਪਹਿਲਾਂ ਬਹੁਤ ਜ਼ਿਆਦਾ ਮਾੜੇ ਸਨ ਤੇ ਉਹਨਾਂ ਨੇ ਇਸ ਤਰ੍ਹਾਂ ਜਾਨਵਰਾਂ ਨੂੰ ਅਨਾਜ ਪਾਉਣਾ, ਰੋਟੀ ਚੂਰੀ ਬਣਾ ਕੇ ਪਾਉਣੀ, ਪੰਛੀਆਂ ਨੂੰ ਕੀੜੀਆਂ ਦੇ ਭੌਣ ਤੇ ਆਟਾ, ਦਾਲ, ਆਟਾ ਦਾਣਾ ਪਾਉਣਾ। ਕਹਿੰਦੇ ਕਿ ਸਾਨੂੰ ਪਰਮਾਤਮਾ ਨੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦਿੱਤੀ। ਤੇ ਸਾਧ ਸੰਗਤ ਜੀ, ਅੱਜ ਤੋਂ ਆਪ ਆਪਾਂ ਵੀ ਅੱਜ ਤੋਂ ਇਹ ਕੰਮ ਕਰਨੇ ਸ਼ੁਰੂ ਕਰ ਦਈਏ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨਗੇ। ਤੇ ਸਾਧ ਸੰਗਤ ਜੀ, ਜੇਕਰ ਤੁਸੀਂ ਕੰਮ ਇਹ ਕਰਨੇ ਸ਼ੁਰੂ ਕਰ ਦਿਓਗੇ ਤੇ ਸੰਗਤ ਜੀ, ਸੱਚੇ ਪਾਤਸ਼ਾਹ ਜੀ ਦੀ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਕਿਰਪਾ ਹੋਵੇਗੀ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣਗੇ। ਸੋ ਸੰਗਤ ਜੀ, ਜੇਕਰ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।